ਜਿਹਦੇ ਨਾਲ ਮੰਗਿਆ ਸੀ, ਉਹਨੂੰ ਪੁੱਛ ਕੇ ਵੇਖੋ ਅੱਜ, ਪਿਓ ਨੂੰ ਪੁੱਛ ਕੇ ਵੇਖੋ, ਪਿੰਡ ਨੂੰ ਪੁੱਛ ਕੇ ਵੇਖਿਓ ਵੀ ਬੰਦਾ ਕਿੱਦਾਂ ਦਾ ਸੀ। ਮੈਂ ਦੇਖਿਆ, ਗੱਲਾਂ ਕੀਤੀਆਂ ਬਹਿ ਕੇ, ਦੁੱਖ ਨਾਲ ਕਹਿ ਰਿਹਾ। ਫਿਰ ਕਈ ਵਾਰੀ ਸੋਚੀਦਾ ਕਿ ਇਹ ਪੰਜਾਬ ਦੀ ਗੱਲ ਕਰਦੇ ਆ ਅਸੀਂ, ਅਸੀਂ ਰਾਖੇ ਆ, ਅਸੀਂ ਬਚਾਉਂਦੇ ਰਹੇ ਆ। ਉਹ ਨਹੀਂ ਯਾਰ, ਜਿਹੜਾ ਮਾੜਾ ਜਿਹਾ ਉੱਪਰ ਜਾਂਦਾ ਸੀ, ਥੱਲੇ ਲਾਹੁਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾ ਦਿੰਦੇ ਆ। ਕਿਹੜੀ ਕਸਰ ਛੱਡਦੇ ਆ ਅਸੀਂ? ਆਪਣੇ ਵਿੱਚ ਕੁਆਲਿਟੀ ਪੈਦਾ ਕਰਨ ਦੀ ਬਜਾਏ ਦੂਜੇ ਦੀਆਂ ਲੱਤਾਂ ਖਿੱਚਣ ਤੇ ਜ਼ੋਰ ਲਾ ਦਿੰਦੇ ਆ। ਇਹ ਅੱਗੇ ਗਿਆ ਤੇ ਗਿਆ ਕਿਵੇਂ, ਇਹ ਉੱਪਰ ਪਹੁੰਚਿਆ ਤੇ ਪਹੁੰਚਿਆ ਕਿਵੇਂ? ਪਰ ਇਹ ਕੰਮ ਨਹੀਂ, ਇਹ ਕੋਈ ਤਰੀਕਾ ਨਹੀਂ ਹੁੰਦਾ। ਤਰੀਕਾ ਹੁੰਦਾ ਆਪਣੇ ਅੰਦਰ ਕੁਆਲਿਟੀ ਪੈਦਾ ਕਰਕੇ ਉੱਥੇ ਤੱਕ ਪਹੁੰਚਣਾ। ਬੁਝ ਗਿਆ ਕਿਸੇ ਦੇ ਘਰ ਦਾ ਦੀਵਾ, ਖੁਸ਼ ਹੋ ਜਾਓ, ਜਗਾ ਲਓ ਦੀਵੇ। ਉਹ ਕਹਿੰਦਾ ਸੀ ਨਾ ਪਿੱਛੇ ਜਿਹੇ ਵੀ ਮੈਂ ਤੇ ਮੇਰਾ ਜਨਾਜ਼ਾ ਉੱਠਣਾ ਜਵਾਨੀ 'ਚ, ਕਹਿੰਦੇ ਅਸਾਂ ਤਾਂ ਜੋਬਨ ਰੁੱਤੇ ਮਰਨਾ, ਉਹ ਗੱਲਾਂ ਪੂਰੀਆਂ ਹੋ ਗਈਆਂ ਅੱਜ। ਦੁੱਖ ਹੈ, ਠੀਕ ਹੈ, ਗੁਰਬਾਣੀ ਦਾ ਪ੍ਰਚਾਰ ਕਰਦੇ ਆ, ਪਰ ਗੁਰਬਾਣੀ ਇਹ ਥੋੜਾ ਕਹਿੰਦੀ ਲੋਕਾਂ ਨੂੰ ਮਾਰੋ। ਖੁੱਲ੍ਹ ਕੇ ਬੋਲੋ ਓਏ, ਸਾਰੇ ਬੋਲੋ ਵੀ ਯਾਰ ਬੰਦੇ ਨਾ ਮਾਰੋ, ਬੰਦੇ ਨਾ ਮਾਰੋ, ਕਿਸੇ ਦਾ ਪੁੱਤ ਨਾ ਮਾਰੋ, ਕਿਸੇ ਦਾ ਭਰਾ ਨਾ ਮਾਰੋ, ਕਿਸੇ ਦਾ ਦੋਸਤ ਨਾ ਮਾਰੋ, ਕਿਸੇ ਕੁੱਤੇ ਨੂੰ ਵੀ ਨਾ ਮਾਰੋ ਯਾਰ, ਬੰਦੇ ਨਾ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਕੱਲ੍ਹ ਬਾਹਰ ਆ, ਮੈਨੂੰ ਖਬਰ ਆਈ ਹੈ ਪੰਜਾਬ ਤੋਂ, ਅੱਗ ਵਾਂਗੂ ਫੈਲੀ ਹੈ ਕਿ ਜਿੱਥੇ ਸਿੱਧੂ ਮੂਸੇਵਾਲੇ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਸੜਕ ਤੇ ਜਾਂਦਿਆਂ ਕਤਲ ਕਰ ਦਿੱਤਾ ਗਿਆ। ਕਈ ਵਾਰੀ ਤੁਸੀਂ ਸੋਚੋਗੇ, ਅਸੀਂ ਤੇ ਧਾਰਮਿਕ ਲੋਕ ਹਾਂ, ਪ੍ਰਚਾਰ ਕਰਨ ਵਾਲੇ ਲੋਕ ਹਾਂ, ਗੁਰਬਾਣੀ ਦੀਆਂ ਗੱਲਾਂ ਕਰਨ ਵਾਲੇ ਲੋਕ ਹਾਂ, ਅਸੀਂ ਇਹਨਾਂ ਗਾਉਣ ਵਾਲਿਆਂ ਦੇ ਜੀਣ ਜਾਂ ਮਰਨ ਤੋਂ ਕੀ ਲੈਣਾ? ਪਰ ਵੀਰੋ, ਉਹਦੇ ਜੇ ਮੈਂ ਗਾਉਣ ਨਾਲ ਕੁਛ ਨਹੀਂ ਨਾ ਲੈਣਾ, ਪਰ ਮੈਂ ਉਹਦੇ ਧੜਕਦੇ ਦਿਲ ਨਾਲ ਤਾਂ ਮੈਨੂੰ ਵੀ ਪਿਆਰ ਹੈ।
ਚੱਲਦੇ ਸਾਹਾਂ ਨਾਲ ਤਾਂ ਮੈਂ ਵੀ ਪਿਆਰ ਕਰਦਾ, ਇਨਸਾਨੀਅਤ ਨਾਲ ਤਾਂ ਮੈਂ ਪਿਆਰ ਕਰਦਾ। ਬੰਦਾ ਜਿਉਂਦਾ ਰਵੇ ਇਹ ਤਾਂ ਚਾਹੁੰਦਾ ਮੈਂ। ਮੈਂ ਤਾਂ ਕੁੱਤਾ ਵੀ ਨਹੀਂ ਚਾਹੁੰਦਾ ਕੋਈ ਮਰੇ ਕਿਸੇ ਦਾ। ਇਸ ਗੱਲ ਦਾ ਤੇ ਦਰਦ ਹੈ ਨਾ ਅੰਦਰ। ਨਾਲੇ ਉਹ ਬੱਚਾ ਕਿਸ ਤਰ੍ਹਾਂ ਦੇ ਗੀਤ ਗਾਉਂਦਾ ਸੀ, ਮੈਂ ਬਹੁਤੇ ਨਹੀਂ ਸੁਣੇ, ਪਰ ਮੇਰੇ ਨਾਲ ਕਈ ਵਾਰੀ ਉਹ ਬੰਦਾ ਫੋਨ ਤੇ ਗੱਲ ਕਰਦਾ ਸੀ। ਮੈਨੂੰ ਪਿੱਛੇ ਮਿਲਣ ਆਇਆ, ਇੰਨਾ ਕੋਮਲ ਮਨ, ਕੋਮਲ ਦਿਲ ਉਹਦੇ ਅੰਦਰ, ਇੱਕ ਦਰਦਮੰਦ, ਦਰਦਾਂ ਦਾ ਭਰਿਆ ਹੋਇਆ, ਪਿਆਰ ਦਾ ਭਰਿਆ ਹੋਇਆ ਦਿਲ ਸੀ ਉਹਦੇ ਅੰਦਰ। ਤੇ ਅੱਜ ਪਤਾ ਮੈਨੂੰ ਕਿੰਨਾ ਦੁੱਖ ਲੱਗ ਰਿਹਾ, ਦੋ ਘੰਟੇ ਦੀ ਉਹਦੇ ਨਾਲ ਮਿਲਣੀ ਨੇ ਮੇਰਾ ਮਨ ਇੰਨਾ ਮੋਹਿਆ ਸੀ। ਜਿੱਦਾਂ ਮੇਰੇ ਤੇ ਅਟੈਕ ਹੋਇਆ ਸੀ ਨਾ ਸਤਾਰਾਂ ਮਈ ਦੋ ਹਜ਼ਾਰ ਸੋਲਾਂ ਚ, ਅੱਜ ਲੱਗਦਾ ਜਿਵੇਂ ਮੇਰੇ ਤੇ ਦੁਬਾਰਾ ਅਟੈਕ ਹੋਇਆ ਹੋਵੇ, ਓਨਾ ਹੀ ਦੁੱਖ ਲੱਗ ਰਿਹਾ ਅੱਜ ਮੈਨੂੰ। ਕਿਸੇ ਦੇ ਸਾਹ ਰੋਕ ਦੇਣੇ ਤੇ ਕੋਈ ਹੱਲ ਨਹੀਂ, ਕਿਸੇ ਦੀ ਜਾਨ ਖੋਹ ਲੈਣੀ ਤਾਂ ਕੋਈ ਹੱਲ ਨਹੀਂ, ਹੋਣ ਵਾਲੀ ਪਤਨੀ ਨੂੰ ਪਹਿਲਾਂ ਹੀ ਵਿਧਵਾ ਬਣਾ ਦੇਣਾ ਇਹ ਤਾਂ ਕੋਈ ਹੱਲ ਨਹੀਂ, ਮਾਂ ਦਾ ਪੁੱਤ ਖੋਹ ਲੈਣਾ ਤਾਂ ਕੋਈ ਹੱਲ ਨਹੀਂ, ਪਿਓ ਦਾ ਲਖਤੇ ਜਿਗਰ ਖੋਹ ਲੈਣਾ ਤਾਂ ਕੋਈ ਹੱਲ ਨਹੀਂ, ਕਰੋੜਾਂ ਬੰਦੇ ਉਹਨੂੰ ਪਿਆਰ ਕਰਦੇ ਸੀ ਉਹਨੂੰ ਖੋਹ ਲੈਣਾ ਇਹ ਤਾਂ ਕੋਈ ਹੱਲ ਨਹੀਂ। ਮੈਂ ਨਹੀਂ ਸੁਣਿਆ ਕਿ ਸਿੱਧੂ ਨੇ ਫਲਾਣੇ ਬੰਦੇ ਦਾ ਕਤਲ ਕੀਤਾ, ਇਹ ਮਾਰਨ ਜਾਂਦਾ ਸੀ, ਬੋਲਦਾ ਸੀ, ਗੱਲ ਕਰਦਾ ਸੀ, ਗਾਉਂਦਾ ਸੀ। ਗਾਉਣ ਦਾ ਜਵਾਬ ਗਾਉਣ ਨਾਲ ਦਿੱਤਾ ਜਾਂਦਾ, ਬੋਲਣ ਦਾ ਜਵਾਬ ਬੋਲਣ ਨਾਲ ਦਿੱਤਾ ਜਾਂਦਾ। ਪਰ ਇੱਕ ਬੋਲਦਾ, ਅਗਲਾ ਦੂਸਰਾ ਹਥਿਆਰ ਨਾਲ ਜਵਾਬ ਦਿੰਦਾ। ਇਹ ਕਿੱਧਰ ਦਾ ਇਨਸਾਫ ਹੈ? ਕੀ ਹੋ ਗਿਆ ਸਾਨੂੰ? ਤੇ ਮੈਂ ਦੱਸਾਂ ਤੁਹਾਨੂੰ ਵੀਰੋ, ਮੂਸੇ ਵਾਲੇ ਦਾ ਕਸੂਰ ਕੀ ਸੀ? ਉਹਦਾ ਇੱਕ ਕਸੂਰ ਸੀ, ਉਸ ਬੰਦੇ ਦੀ ਚੜ੍ਹਾਈ ਬਹੁਤ ਸੀ। ਉਹ ਬੰਦਾ ਕਿਸੇ ਤੋਂ ਦਬਦਾ ਨਹੀਂ ਸੀ। ਉਹਦਾ ਕਸੂਰ ਇਹ ਸੀ, ਉਹ ਜਿੱਦੀ ਸੀ। ਉਹਦਾ ਕਸੂਰ ਇਹ ਸੀ, ਉਹ ਕੱਲੇ ਕੱਲੇ ਦੀ ਚਾਪਲੂਸੀ ਨਹੀਂ ਸੀ ਕਰਦਾ। ਉਹਦਾ ਕਸੂਰ ਇਹ ਸੀ, ਉਹ ਭੀੜ ਤੋਂ ਵੱਖਰਾ ਸੀ। ਭੀੜ ਚਾਹੁੰਦੀ ਹੈ ਸਾਡੇ ਨਾਲ ਰਲ ਕੇ ਚੱਲੋ, ਤੇ ਜਿਹੜਾ ਭੀੜ ਤੋਂ ਵੱਖਰਾ ਚੱਲੇਗਾ, ਹਟ ਕੇ ਚੱਲੇਗਾ, ਇਹ ਭੀੜ ਉਹਦੇ ਨਾਲ ਇਦਾਂ ਹੀ ਕਰੇਗੀ। ਕਰੋੜਾਂ ਉਹਦੇ ਫੈਨ ਹੋਣਗੇ, ਪਰ ਉਹਦੇ ਵਰਗੇ ਉਹਦੇ ਫੈਨ ਨਹੀਂ ਸਨ। ਉਹਦੇ ਫੀਲਡ ਦੇ ਦਿਲੋਂ ਬੜੇ ਬੰਦੇ ਨਫ਼ਰਤ ਕਰਦੇ ਸੀ, ਕਹਿੰਦੇ ਜਿੱਦਣ ਤੋਂ ਆਇਆ ਸਾਡੀ ਰੋਜੀ ਰੋਟੀ ਬੰਦ ਹੋ ਗਈ। ਇਹਦੀ ਵੀ ਬੱਲੇ ਬੱਲੇ। ਕਈ ਵਾਰੀ ਨਾ ਬੰਦਾ ਖੁਦ ਬਹੁਤ ਸਤਿਕਾਰ 'ਚ ਹੁੰਦਾ ਹੈ, ਪਰ ਦੂਜਾ ਜਦੋਂ ਉੱਤੇ ਆਕਾਸ਼ਾਂ 'ਚ ਉੱਡਦਾ ਹੈ, ਬਰਦਾਸ਼ਤ ਨਹੀਂ ਹੁੰਦਾ। ਸਾਡੇ ਪੰਜਾਬੀਆਂ 'ਚ, ਸਾਡੇ ਲੋਕਾਂ 'ਚ, ਧਰਮ ਵਿੱਚ, ਸਮਾਜ ਵਿੱਚ, ਰਾਜਨੀਤੀ ਵਿੱਚ, ਗਾਉਣ ਵਾਲਿਆਂ 'ਚ ਜਿਹੜਾ ਜਿਹੜਾ ਉੱਪਰ ਗਿਆ, ਇਹਨਾਂ ਨੇ ਚੱਕ ਕੇ ਥੱਲੇ ਲਾਇਆ। ਲਾਓ ਥੱਲੇ ਆਪਣੀ ਕੁਆਲਿਟੀ ਨਾਲ, ਪਰ ਕਤਲ ਕਰਨਾ ਯਾਰ ਕਿੱਧਰ ਦੀ ਸੋਚ ਹੋਈ? ਬੰਦੇ ਨੂੰ ਮਾਰ ਦੇਣਾ ਇਹ ਕਿੱਧਰ ਦੀ ਸੋਚ ਹੋਈ? ਇੱਥੇ ਵੇਖਦਾ ਸੜਕਾਂ ਤੇ ਜਾਂਦੇ ਆ ਕਿਸੇ ਨੂੰ ਨਾ, ਇੱਥੇ ਜਾਨਵਰ ਵੀ ਲੰਘਦਾ, ਬਿੱਲੀ ਵੀ ਲੰਘਦੀ ਹੈ, ਕਹਿੰਦੇ ਹਿੱਟ ਨਾ ਕਰ ਜਾਏ ਯਾਰ, ਤਕਲੀਫ ਨਾ ਹੋ ਜਾਏ। ਪਰ ਉਸ ਬੰਦੇ ਕੋਲ ਤੇ ਬੜਾ ਕੋਮਲ ਦਿਲ ਸੀ ਯਾਰ, ਕੁਛ ਵੀ ਨਹੀਂ ਸੀ ਅਜੇ ਤੋਂ ਉਮਰ। ਆਪਣੀ ਕੁਆਲਿਟੀ ਲਿਆਉਂਦੇ, ਅੱਗੇ ਵੱਧਦੇ, ਉੱਥੇ ਉੱਥੇ ਸ਼ੋਅ ਕਰਦੇ ਜਿੱਥੇ ਉਹ ਕਰਕੇ ਆਇਆ ਸੀ। ਇਸ ਗੱਲ ਦਾ ਦੁੱਖ ਹੈ ਅੱਜ ਕਿੱਦਾਂ ਦੇ ਪੰਜਾਬੀ ਬਣ ਰਹੇ ਹਾਂ ਅਸੀਂ। ਹੋ ਸਕਦਾ ਹੈ ਬੰਦਾ ਰਾਜਨੀਤੀ, ਗੰਦੀ ਰਾਜਨੀਤੀ, ਉਹਦੀ ਭੇਟ ਚੜ ਗਿਆ ਹੋਵੇ। ਦੋ ਗੱਲਾਂ ਕਵਾਂਗਾ ਸਰਕਾਰ ਨੂੰ ਵੀ, ਦੋਨੇ ਗੱਲਾਂ ਇਕੱਠੀਆਂ ਸੁਣਿਓ। ਪੰਜਾਬ ਸਰਕਾਰ ਦਾ ਲਾਅ ਐਂਡ ਆਰਡਰ ਕਿੱਥੇ ਹੈ ਤੇ ਪੰਜਾਬ ਸਰਕਾਰ ਦੀ ਇੰਟੈਲੀਜੈਂਸੀ ਕਿੱਥੇ ਹੈ? ਇੱਕ ਗੱਲ ਤੇ ਇਹਨਾਂ ਤੇ ਸਵਾਲੀਆ ਚਿੰਨ੍ਹ ਹੈ, ਪਰ ਨਾਲ ਇਹ ਵੀ ਸੋਚਣਾ ਪੈਣਾ ਹੈ, ਆ ਦੂਜੀਆਂ ਪਾਰਟੀਆਂ ਉਹ ਵੀ ਤੇ ਚਾਹੁੰਦੀਆਂ ਨੇ ਕਿ ਪੰਜਾਬ 'ਚ ਗੰਦ ਪਵੇ, ਪਤਾ ਲੱਗੇ ਵੀ ਪੰਜਾਬ 'ਚ ਹਿੱਲਿਆ ਪਿਆ, ਪੰਜਾਬ ਦਾ ਮਾਹੌਲ ਖਰਾਬ ਹੋਇਆ ਪਿਆ। ਇਹ ਦੂਜੇ ਵੀ ਚਾਹੁੰਦੇ ਨੇ। ਕੀ ਪਤਾ ਕਿਸ ਬੰਦੇ ਦੀ ਗੰਦੀ ਰਾਜਨੀਤੀ ਦੀ ਇਹ ਭੇਟ ਚੜਿਆ। ਪਰ ਮੈਂ ਕਹਿਣਾ ਚਾਹੁੰਦਾ ਵੀ ਅੱਜ ਨਾ ਕਰੋੜਾਂ ਲੋਕ, ਚਾਹੇ ਉਹ ਪੰਜਾਬੀ ਨਹੀਂ, ਉਹਨਾਂ ਨੂੰ ਅੱਜ ਇੰਨਾ ਦੁੱਖ ਲੱਗਿਆ, ਇੰਨੀ ਸੱਟ ਵੱਜੀ ਹੈ ਕਿ ਇਹ ਦੱਸਿਆ ਨਹੀਂ ਜਾ ਸਕਦਾ। ਮੈਂ ਹੀ ਕਈ ਬੰਦਿਆਂ ਨਾਲ, ਮੈਨੂੰ ਫੋਨ ਆਇਆ, ਰੋ ਰੋ ਕੇ ਗੱਲ ਕਰਦੇ, ਉੱਚੀ ਉੱਚੀ ਰੋ ਰਹੇ ਆ। ਐ ਲੱਗਦਾ ਹੈ ਕਈਆਂ ਨੂੰ ਵੀ ਜਿਵੇਂ ਸਾਡਾ ਭਰਾ ਮਰ ਗਿਆ ਹੁੰਦਾ। ਮਿਲੇ ਨਹੀਂ ਕਦੀ ਯਾਰ। ਅਮਰੀਕਾ ਕੈਨੇਡਾ ਦੇ ਏਡੇ ਏਡੇ ਬੱਚੇ ਏਦਾਂ ਰੋ ਰਹੇ ਐ ਜਿਵੇਂ ਉਹਨਾਂ ਦਾ ਕੋਈ ਖਾਸ ਮਰ ਗਿਆ ਹੁੰਦਾ। ਤੁਰ ਗਿਆ ਯਾਰ, ਸੰਸਕਾਰ ਹੋ ਜਾਏਗਾ, ਕੱਲ ਨੂੰ ਭੋਗ ਵੀ ਪੈ ਜਾਏਗਾ, ਪਰ ਆਪਣੀ ਕੁਆਲਿਟੀ ਨਾਲ ਬਣੀਦਾ ਹੁੰਦਾ, ਅੱਗੇ ਲੱਗੀਦਾ ਯਾਰ। ਮਾਰ ਦੇਣਾ ਕਿਸੇ ਦਾ ਹੱਲ ਨਹੀਂ। ਲੱਖਾਂ ਦੁਸ਼ਮਣੀਆਂ ਹੋਣ ਯਾਰ, ਜੇ ਗੱਲ ਕਰਦਾ ਸੀ ਤੇ ਗੱਲ ਦਾ ਜਵਾਬ ਗੱਲ ਨਾਲ ਦੇ ਦਿਓ। ਢੱਡਰੀਆਂ ਵਾਲਾ ਧਰਮ ਬਾਰੇ ਬੋਲੇ, ਇਹ ਕਹੋ ਇਨਸਾਨੀਅਤ ਬਾਰੇ ਬੋਲੇ। ਦਿਲ ਧੜਕਦਾ ਧੜਕਣ ਦਿਓ, ਸਾਹ ਚੱਲਦੇ ਨੇ ਚੱਲਣ ਦਿਓ। ਦੁੱਧ ਮੱਖਣਾਂ ਨਾਲ ਮਾਂ ਨੇ ਪਾਲਿਆ, ਸਾਢੇ ਛੇ ਫੁੱਟ ਦਾ ਪੁੱਤ ਉਹਦਾ।
ਹਜ਼ਾਰਾਂ 'ਚ ਤੁਰਦਾ ਸੀ, ਐ ਲੱਗਦਾ ਸੀ ਵੀ ਉਹ ਤੁਰਿਆ ਆਉਂਦਾ ਕੋਈ ਬੰਦਾ। ਜਿਹਦੇ ਨਾਲ ਮੰਗਿਆ ਸੀ ਉਹਨੂੰ ਪੁੱਛ ਕੇ ਵੇਖੋ ਅੱਜ, ਪਿਓ ਨੂੰ ਪੁੱਛ ਕੇ ਵੇਖੋ, ਪਿੰਡ ਨੂੰ ਪੁੱਛ ਕੇ ਵੇਖਿਓ ਵੀ ਬੰਦਾ ਕਿੱਦਾਂ ਦਾ ਸੀ। ਮੈਂ ਦੇਖਿਆ, ਗੱਲਾਂ ਕੀਤੀਆਂ ਬਹਿ ਕੇ, ਦੁੱਖ ਨਾਲ ਕਹਿ ਰਿਹਾ। ਫਿਰ ਕਈ ਵਾਰੀ ਸੋਚੀਦਾ ਕਿ ਇਹ ਪੰਜਾਬ ਦੀ ਗੱਲ ਕਰਦੇ ਆ ਅਸੀਂ, ਅਸੀਂ ਰਾਖੇ ਆ, ਅਸੀਂ ਬਚਾਉਂਦੇ ਰਹੇ ਆ। ਉਹ ਨਹੀਂ ਯਾਰ, ਜਿਹੜਾ ਮਾੜਾ ਜਿਹਾ ਉੱਪਰ ਜਾਂਦਾ ਸੀ, ਥੱਲੇ ਲਾਹੁਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾ ਦਿੰਦੇ ਆ। ਕਿਹੜੀ ਕਸਰ ਛੱਡਦੇ ਆ ਅਸੀਂ? ਆਪਣੇ ਵਿੱਚ ਕੁਆਲਿਟੀ ਪੈਦਾ ਕਰਨ ਦੀ ਬਜਾਏ ਦੂਜੇ ਦੀਆਂ ਲੱਤਾਂ ਖਿੱਚਣ ਤੇ ਜ਼ੋਰ ਲਾ ਦਿੰਦੇ ਆ। ਇਹ ਅੱਗੇ ਗਿਆ ਤੇ ਗਿਆ ਕਿਵੇਂ, ਇਹ ਉੱਪਰ ਪਹੁੰਚਿਆ ਤੇ ਪਹੁੰਚਿਆ ਕਿਵੇਂ? ਪਰ ਇਹ ਕੰਮ ਨਹੀਂ, ਇਹ ਕੋਈ ਤਰੀਕਾ ਨਹੀਂ ਹੁੰਦਾ। ਤਰੀਕਾ ਹੁੰਦਾ ਆਪਣੇ ਅੰਦਰ ਕੁਆਲਿਟੀ ਪੈਦਾ ਕਰਕੇ ਉੱਥੇ ਤੱਕ ਪਹੁੰਚਣਾ। ਬੁਝ ਗਿਆ ਕਿਸੇ ਦੇ ਘਰ ਦਾ ਦੀਵਾ, ਖੁਸ਼ ਹੋ ਜਾਓ, ਜਗਾ ਲਓ ਦੀਵੇ। ਉਹ ਕਹਿੰਦਾ ਸੀ ਨਾ ਪਿੱਛੇ ਜਿਹੇ ਵੀ ਮੈਂ ਤੇ ਮੇਰਾ ਜਨਾਜ਼ਾ ਉੱਠਣਾ ਜਵਾਨੀ 'ਚ, ਕਹਿੰਦੇ ਅਸਾਂ ਤਾਂ ਜੋਬਨ ਰੁੱਤੇ ਮਰਨਾ, ਉਹ ਗੱਲਾਂ ਪੂਰੀਆਂ ਹੋ ਗਈਆਂ ਅੱਜ। ਦੁੱਖ ਹੈ, ਠੀਕ ਹੈ, ਗੁਰਬਾਣੀ ਦਾ ਪ੍ਰਚਾਰ ਕਰਦੇ ਆ, ਪਰ ਗੁਰਬਾਣੀ ਇਹ ਥੋੜਾ ਕਹਿੰਦੀ ਲੋਕਾਂ ਨੂੰ ਮਾਰੋ। ਖੁੱਲ੍ਹ ਕੇ ਬੋਲੋ ਓਏ, ਸਾਰੇ ਬੋਲੋ ਵੀ ਯਾਰ ਬੰਦੇ ਨਾ ਮਾਰੋ, ਬੰਦੇ ਨਾ ਮਾਰੋ, ਕਿਸੇ ਦਾ ਪੁੱਤ ਨਾ ਮਾਰੋ, ਕਿਸੇ ਦਾ ਭਰਾ ਨਾ ਮਾਰੋ, ਕਿਸੇ ਦਾ ਦੋਸਤ ਨਾ ਮਾਰੋ, ਕਿਸੇ ਕੁੱਤੇ ਨੂੰ ਵੀ ਨਾ ਮਾਰੋ ਯਾਰ, ਬੰਦੇ ਨਾ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਕੱਲ੍ਹ ਬਾਹਰ ਆ, ਮੈਨੂੰ ਖਬਰ ਆਈ ਹੈ ਪੰਜਾਬ ਤੋਂ, ਅੱਗ ਵਾਂਗੂ ਫੈਲੀ ਹੈ ਕਿ ਜਿੱਥੇ ਸਿੱਧੂ ਮੂਸੇਵਾਲੇ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਸੜਕ ਤੇ ਜਾਂਦਿਆਂ ਕਤਲ ਕਰ ਦਿੱਤਾ ਗਿਆ। ਕਈ ਵਾਰੀ ਤੁਸੀਂ ਸੋਚੋਗੇ, ਅਸੀਂ ਤੇ ਧਾਰਮਿਕ ਲੋਕ ਹਾਂ, ਪ੍ਰਚਾਰ ਕਰਨ ਵਾਲੇ ਲੋਕ ਹਾਂ, ਗੁਰਬਾਣੀ ਦੀਆਂ ਗੱਲਾਂ ਕਰਨ ਵਾਲੇ ਲੋਕ ਹਾਂ, ਅਸੀਂ ਇਹਨਾਂ ਗਾਉਣ ਵਾਲਿਆਂ ਦੇ ਜੀਣ ਜਾਂ ਮਰਨ ਤੋਂ ਕੀ ਲੈਣਾ? ਪਰ ਵੀਰੋ, ਉਹਦੇ ਜੇ ਮੈਂ ਗਾਉਣ ਨਾਲ ਕੁਛ ਨਹੀਂ ਨਾ ਲੈਣਾ, ਪਰ ਮੈਂ ਉਹਦੇ ਧੜਕਦੇ ਦਿਲ ਨਾਲ ਤਾਂ ਮੈਨੂੰ ਵੀ ਪਿਆਰ ਹੈ।
ਚੱਲਦੇ ਸਾਹਾਂ ਨਾਲ ਤਾਂ ਮੈਂ ਵੀ ਪਿਆਰ ਕਰਦਾ, ਇਨਸਾਨੀਅਤ ਨਾਲ ਤਾਂ ਮੈਂ ਪਿਆਰ ਕਰਦਾ। ਬੰਦਾ ਜਿਉਂਦਾ ਰਵੇ ਇਹ ਤਾਂ ਚਾਹੁੰਦਾ ਮੈਂ। ਮੈਂ ਤਾਂ ਕੁੱਤਾ ਵੀ ਨਹੀਂ ਚਾਹੁੰਦਾ ਕੋਈ ਮਰੇ ਕਿਸੇ ਦਾ। ਇਸ ਗੱਲ ਦਾ ਤੇ ਦਰਦ ਹੈ ਨਾ ਅੰਦਰ। ਨਾਲੇ ਉਹ ਬੱਚਾ ਕਿਸ ਤਰ੍ਹਾਂ ਦੇ ਗੀਤ ਗਾਉਂਦਾ ਸੀ, ਮੈਂ ਬਹੁਤੇ ਨਹੀਂ ਸੁਣੇ, ਪਰ ਮੇਰੇ ਨਾਲ ਕਈ ਵਾਰੀ ਉਹ ਬੰਦਾ ਫੋਨ ਤੇ ਗੱਲ ਕਰਦਾ ਸੀ। ਮੈਨੂੰ ਪਿੱਛੇ ਮਿਲਣ ਆਇਆ, ਇੰਨਾ ਕੋਮਲ ਮਨ, ਕੋਮਲ ਦਿਲ ਉਹਦੇ ਅੰਦਰ, ਇੱਕ ਦਰਦਮੰਦ, ਦਰਦਾਂ ਦਾ ਭਰਿਆ ਹੋਇਆ, ਪਿਆਰ ਦਾ ਭਰਿਆ ਹੋਇਆ ਦਿਲ ਸੀ ਉਹਦੇ ਅੰਦਰ। ਤੇ ਅੱਜ ਪਤਾ ਮੈਨੂੰ ਕਿੰਨਾ ਦੁੱਖ ਲੱਗ ਰਿਹਾ, ਦੋ ਘੰਟੇ ਦੀ ਉਹਦੇ ਨਾਲ ਮਿਲਣੀ ਨੇ ਮੇਰਾ ਮਨ ਇੰਨਾ ਮੋਹਿਆ ਸੀ। ਜਿੱਦਾਂ ਮੇਰੇ ਤੇ ਅਟੈਕ ਹੋਇਆ ਸੀ ਨਾ ਸਤਾਰਾਂ ਮਈ ਦੋ ਹਜ਼ਾਰ ਸੋਲਾਂ ਚ, ਅੱਜ ਲੱਗਦਾ ਜਿਵੇਂ ਮੇਰੇ ਤੇ ਦੁਬਾਰਾ ਅਟੈਕ ਹੋਇਆ ਹੋਵੇ, ਓਨਾ ਹੀ ਦੁੱਖ ਲੱਗ ਰਿਹਾ ਅੱਜ ਮੈਨੂੰ। ਕਿਸੇ ਦੇ ਸਾਹ ਰੋਕ ਦੇਣੇ ਤੇ ਕੋਈ ਹੱਲ ਨਹੀਂ, ਕਿਸੇ ਦੀ ਜਾਨ ਖੋਹ ਲੈਣੀ ਤਾਂ ਕੋਈ ਹੱਲ ਨਹੀਂ, ਹੋਣ ਵਾਲੀ ਪਤਨੀ ਨੂੰ ਪਹਿਲਾਂ ਹੀ ਵਿਧਵਾ ਬਣਾ ਦੇਣਾ ਇਹ ਤਾਂ ਕੋਈ ਹੱਲ ਨਹੀਂ, ਮਾਂ ਦਾ ਪੁੱਤ ਖੋਹ ਲੈਣਾ ਤਾਂ ਕੋਈ ਹੱਲ ਨਹੀਂ, ਪਿਓ ਦਾ ਲਖਤੇ ਜਿਗਰ ਖੋਹ ਲੈਣਾ ਤਾਂ ਕੋਈ ਹੱਲ ਨਹੀਂ। ਕਰੋੜਾਂ ਬੰਦੇ ਉਹਨੂੰ ਪਿਆਰ ਕਰਦੇ ਸੀ, ਉਹਨੂੰ ਖੋਹ ਲੈਣਾ ਇਹ ਤਾਂ ਕੋਈ ਹੱਲ ਨਹੀਂ। ਮੈਂ ਨਹੀਂ ਸੁਣਿਆ ਕਿ ਸਿੱਧੂ ਨੇ ਫਲਾਣੇ ਬੰਦੇ ਦਾ ਕਤਲ ਕੀਤਾ, ਇਹ ਮਾਰਨ ਜਾਂਦਾ ਸੀ, ਬੋਲਦਾ ਸੀ, ਗੱਲ ਕਰਦਾ ਸੀ, ਗਾਉਂਦਾ ਸੀ। ਗਾਉਣ ਦਾ ਜਵਾਬ ਗਾਉਣ ਨਾਲ ਦਿੱਤਾ ਜਾਂਦਾ, ਬੋਲਣ ਦਾ ਜਵਾਬ ਬੋਲਣ ਨਾਲ ਦਿੱਤਾ ਜਾਂਦਾ। ਪਰ ਇੱਕ ਬੋਲਦਾ, ਅਗਲਾ ਦੂਸਰਾ ਹਥਿਆਰ ਨਾਲ ਜਵਾਬ ਦਿੰਦਾ। ਇਹ ਕਿੱਧਰ ਦਾ ਇਨਸਾਫ ਹੈ? ਕੀ ਹੋ ਗਿਆ ਸਾਨੂੰ? ਤੇ ਮੈਂ ਦੱਸਾਂ ਤੁਹਾਨੂੰ ਵੀਰੋ, ਮੂਸੇ ਵਾਲੇ ਦਾ ਕਸੂਰ ਕੀ ਸੀ? ਉਹਦਾ ਇੱਕ ਕਸੂਰ ਸੀ, ਉਸ ਬੰਦੇ ਦੀ ਚੜ੍ਹਾਈ ਬਹੁਤ ਸੀ। ਉਹ ਬੰਦਾ ਕਿਸੇ ਤੋਂ ਦਬਦਾ ਨਹੀਂ ਸੀ। ਉਹਦਾ ਕਸੂਰ ਇਹ ਸੀ, ਉਹ ਜਿੱਦੀ ਸੀ। ਉਹਦਾ ਕਸੂਰ ਇਹ ਸੀ, ਉਹ ਕੱਲੇ ਕੱਲੇ ਦੀ ਚਾਪਲੂਸੀ ਨਹੀਂ ਸੀ ਕਰਦਾ। ਉਹਦਾ ਕਸੂਰ ਇਹ ਸੀ, ਉਹ ਭੀੜ ਤੋਂ ਵੱਖਰਾ ਸੀ। ਭੀੜ ਚਾਹੁੰਦੀ ਹੈ ਸਾਡੇ ਨਾਲ ਰਲ ਕੇ ਚੱਲੋ, ਤੇ ਜਿਹੜਾ ਭੀੜ ਤੋਂ ਵੱਖਰਾ ਚੱਲੇਗਾ, ਹਟ ਕੇ ਚੱਲੇਗਾ, ਇਹ ਭੀੜ ਉਹਦੇ ਨਾਲ ਇਦਾਂ ਹੀ ਕਰੇਗੀ। ਕਰੋੜਾਂ ਉਹਦੇ ਫੈਨ ਹੋਣਗੇ, ਪਰ ਉਹਦੇ ਵਰਗੇ ਉਹਦੇ ਫੈਨ ਨਹੀਂ ਸਨ। ਉਹਦੇ ਫੀਲਡ ਦੇ ਦਿਲੋਂ ਬੜੇ ਬੰਦੇ ਨਫ਼ਰਤ ਕਰਦੇ ਸੀ, ਕਹਿੰਦੇ ਜਿੱਦਣ ਤੋਂ ਆਇਆ ਸਾਡੀ ਰੋਜੀ ਰੋਟੀ ਬੰਦ ਹੋ ਗਈ। ਇਹਦੂ ਹੀ ਬੱਲੇ ਬੱਲੇ। ਕਈ ਵਾਰੀ ਨਾ ਬੰਦਾ ਖੁਦ ਬਹੁਤ ਸਤਿਕਾਰ 'ਚ ਹੁੰਦਾ ਹੈ, ਪਰ ਦੂਜਾ ਜਦੋਂ ਉੱਤੇ ਆਕਾਸ਼ਾਂ 'ਚ ਉੱਡਦਾ ਹੈ, ਬਰਦਾਸ਼ਤ ਨਹੀਂ ਹੁੰਦਾ। ਸਾਡੇ ਪੰਜਾਬੀਆਂ 'ਚ, ਸਾਡੇ ਲੋਕਾਂ 'ਚ, ਧਰਮ ਵਿੱਚ, ਸਮਾਜ ਵਿੱਚ, ਰਾਜਨੀਤੀ ਵਿੱਚ, ਗਾਉਣ ਵਾਲਿਆਂ 'ਚ ਜਿਹੜਾ ਜਿਹੜਾ ਉੱਪਰ ਗਿਆ, ਇਹਨਾਂ ਨੇ ਚੱਕ ਕੇ ਥੱਲੇ ਲਾਇਆ। ਲਾਓ ਥੱਲੇ ਆਪਣੀ ਕੁਆਲਿਟੀ ਨਾਲ, ਪਰ ਕਤਲ ਕਰਨਾ ਯਾਰ ਕਿੱਧਰ ਦੀ ਸੋਚ ਹੋਈ? ਬੰਦੇ ਨੂੰ ਮਾਰ ਦੇਣਾ ਇਹ ਕਿੱਧਰ ਦੀ ਸੋਚ ਹੋਈ? ਇੱਥੇ ਵੇਖਦਾ ਸੜਕਾਂ ਤੇ ਜਾਂਦੇ ਆ ਕਿਸੇ ਨੂੰ ਨਾ, ਇੱਥੇ ਜਾਨਵਰ ਵੀ ਲੰਘਦਾ, ਬਿੱਲੀ ਵੀ ਲੰਘਦੀ ਹੈ, ਕਹਿੰਦੇ ਹਿੱਟ ਨਾ ਕਰ ਜਾਏ ਯਾਰ, ਤਕਲੀਫ ਨਾ ਹੋ ਜਾਏ। ਪਰ ਉਸ ਬੰਦੇ ਕੋਲ ਤੇ ਬੜਾ ਕੋਮਲ ਦਿਲ ਸੀ ਯਾਰ, ਕੁਛ ਵੀ ਨਹੀਂ ਸੀ ਅਜੇ ਤੋਂ ਉਮਰ। ਆਪਣੀ ਕੁਆਲਿਟੀ ਲਿਆਉਂਦੇ, ਅੱਗੇ ਵੱਧਦੇ, ਉੱਥੇ ਉੱਥੇ ਸ਼ੋਅ ਕਰਦੇ ਜਿੱਥੇ ਉਹ ਕਰਕੇ ਆਇਆ ਸੀ। ਇਸ ਗੱਲ ਦਾ ਦੁੱਖ ਹੈ ਅੱਜ ਕਿੱਦਾਂ ਦੇ ਪੰਜਾਬੀ ਬਣ ਰਹੇ ਹਾਂ ਅਸੀਂ। ਹੋ ਸਕਦਾ ਹੈ ਬੰਦਾ ਰਾਜਨੀਤੀ, ਗੰਦੀ ਰਾਜਨੀਤੀ, ਉਹਦੀ ਭੇਟ ਚੜ ਗਿਆ ਹੋਵੇ। ਦੋ ਗੱਲਾਂ ਕਵਾਂਗਾ ਸਰਕਾਰ ਨੂੰ ਵੀ, ਦੋਨੇ ਗੱਲਾਂ ਇਕੱਠੀਆਂ ਸੁਣਿਓ। ਪੰਜਾਬ ਸਰਕਾਰ ਦਾ ਲਾਅ ਐਂਡ ਆਰਡਰ ਕਿੱਥੇ ਹੈ ਤੇ ਪੰਜਾਬ ਸਰਕਾਰ ਦੀ ਇੰਟੈਲੀਜੈਂਸੀ ਕਿੱਥੇ ਹੈ? ਇੱਕ ਗੱਲ ਤੇ ਇਹਨਾਂ ਤੇ ਸਵਾਲੀਆ ਚਿੰਨ੍ਹ ਹੈ, ਪਰ ਨਾਲ ਇਹ ਵੀ ਸੋਚਣਾ ਪੈਣਾ ਹੈ, ਆ ਦੂਜੀਆਂ ਪਾਰਟੀਆਂ ਉਹ ਵੀ ਤੇ ਚਾਹੁੰਦੀਆਂ ਨੇ ਕਿ ਪੰਜਾਬ 'ਚ ਗੰਦ ਪਵੇ, ਪਤਾ ਲੱਗੇ ਵੀ ਪੰਜਾਬ 'ਚ ਹਿੱਲਿਆ ਪਿਆ, ਪੰਜਾਬ ਦਾ ਮਾਹੌਲ ਖਰਾਬ ਹੋਇਆ ਪਿਆ। ਇਹ ਦੂਜੇ ਵੀ ਚਾਹੁੰਦੇ ਨੇ। ਕੀ ਪਤਾ ਕਿਸ ਬੰਦੇ ਦੀ ਗੰਦੀ ਰਾਜਨੀਤੀ ਦੀ ਇਹ ਭੇਟ ਚੜਿਆ। ਪਰ ਮੈਂ ਕਹਿਣਾ ਚਾਹੁੰਦਾ ਵੀ ਅੱਜ ਨਾ ਕਰੋੜਾਂ ਲੋਕ, ਚਾਹੇ ਉਹ ਪੰਜਾਬੀ ਨਹੀਂ, ਉਹਨਾਂ ਨੂੰ ਅੱਜ ਇੰਨਾ ਦੁੱਖ ਲੱਗਿਆ, ਇੰਨੀ ਸੱਟ ਵੱਜੀ ਹੈ ਕਿ ਇਹ ਦੱਸਿਆ ਨਹੀਂ ਜਾ ਸਕਦਾ। ਮੈਂ ਹੀ ਕਈ ਬੰਦਿਆਂ ਨਾਲ, ਮੈਨੂੰ ਫੋਨ ਆਇਆ, ਰੋ ਰੋ ਕੇ ਗੱਲ ਕਰਦੇ, ਉੱਚੀ ਉੱਚੀ ਰੋ ਰਹੇ ਆ। ਐ ਲੱਗਦਾ ਹੈ ਕਈਆਂ ਨੂੰ ਵੀ ਜਿਵੇਂ ਸਾਡਾ ਭਰਾ ਮਰ ਗਿਆ ਹੁੰਦਾ। ਮਿਲੇ ਨਹੀਂ ਕਦੀ ਯਾਰ। ਅਮਰੀਕਾ ਕੈਨੇਡਾ ਦੇ ਏਡੇ ਏਡੇ ਬੱਚੇ ਏਦਾਂ ਰੋ ਰਹੇ ਐ ਜਿਵੇਂ ਉਹਨਾਂ ਦਾ ਕੋਈ ਖਾਸ ਮਰ ਗਿਆ ਹੁੰਦਾ। ਤੁਰ ਗਿਆ ਯਾਰ, ਸੰਸਕਾਰ ਹੋ ਜਾਏਗਾ, ਕੱਲ ਨੂੰ ਭੋਗ ਵੀ ਪੈ ਜਾਏਗਾ, ਪਰ ਆਪਣੀ ਕੁਆਲਿਟੀ ਨਾਲ ਬਣੀਦਾ ਹੁੰਦਾ, ਅੱਗੇ ਲੱਗੀਦਾ ਯਾਰ। ਮਾਰ ਦੇਣਾ ਕਿਸੇ ਦਾ ਹੱਲ ਨਹੀਂ। ਲੱਖਾਂ ਦੁਸ਼ਮਣੀਆਂ ਹੋਣ ਯਾਰ, ਜੇ ਗੱਲ ਕਰਦਾ ਸੀ ਤੇ ਗੱਲ ਦਾ ਜਵਾਬ ਗੱਲ ਨਾਲ ਦੇ ਦਿਓ। ਢੱਡਰੀਆਂ ਵਾਲਾ ਧਰਮ ਬਾਰੇ ਬੋਲੇ, ਇਹ ਕਹੋ ਇਨਸਾਨੀਅਤ ਬਾਰੇ ਬੋਲੇ। ਦਿਲ ਧੜਕਦਾ ਧੜਕਣ ਦਿਓ, ਸਾਹ ਚੱਲਦੇ ਨੇ ਚੱਲਣ ਦਿਓ। ਦੁੱਧ ਮੱਖਣਾਂ ਨਾਲ ਮਾਂ ਨੇ ਪਾਲਿਆ ਸਾਢੇ ਛੇ ਫੁੱਟ ਦਾ ਪੁੱਤ ਉਹਦਾ, ਹਜ਼ਾਰਾਂ 'ਚ ਤੁਰਦਾ ਸੀ, ਐ ਲੱਗਦਾ ਸੀ ਵੀ ਉਹ ਤੁਰਿਆ ਆਉਂਦਾ ਕੋਈ ਬੰਦਾ। ਜਿਹਦੇ ਨਾਲ ਮੰਗਿਆ ਸੀ ਉਹਨੂੰ ਪੁੱਛ ਕੇ ਵੇਖੋ ਅੱਜ, ਪਿਓ ਨੂੰ ਪੁੱਛ ਕੇ ਵੇਖੋ, ਪਿੰਡ ਨੂੰ ਪੁੱਛ ਕੇ ਵੇਖਿਓ ਵੀ ਬੰਦਾ ਕਿੱਦਾਂ ਦਾ ਸੀ। ਮੈਂ ਦੇਖਿਆ, ਗੱਲਾਂ ਕੀਤੀਆਂ ਬਹਿ ਕੇ, ਦੁੱਖ ਨਾਲ ਕਹਿ ਰਿਹਾ। ਫਿਰ ਕਈ ਵਾਰੀ ਸੋਚੀਦਾ ਕਿ ਇਹ ਪੰਜਾਬ ਦੀ ਗੱਲ ਕਰਦੇ ਆ ਅਸੀਂ, ਅਸੀਂ ਰਾਖੇ ਆ, ਅਸੀਂ ਬਚਾਉਂਦੇ ਰਹੇ ਆ। ਉਹ ਨਹੀਂ ਯਾਰ, ਜਿਹੜਾ ਮਾੜਾ ਜਿਹਾ ਉੱਪਰ ਜਾਂਦਾ ਸੀ, ਥੱਲੇ ਲਾਹੁਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾ ਦਿੰਦੇ ਆ। ਕਿਹੜੀ ਕਸਰ ਛੱਡਦੇ ਆ ਅਸੀਂ? ਆਪਣੇ ਵਿੱਚ ਕੁਆਲਿਟੀ ਪੈਦਾ ਕਰਨ ਦੀ ਬਜਾਏ ਦੂਜੇ ਦੀਆਂ ਲੱਤਾਂ ਖਿੱਚਣ ਤੇ ਜ਼ੋਰ ਲਾ ਦਿੰਦੇ ਆ। ਇਹ ਅੱਗੇ ਗਿਆ ਤੇ ਗਿਆ ਕਿਵੇਂ, ਇਹ ਉੱਪਰ ਪਹੁੰਚਿਆ ਤੇ ਪਹੁੰਚਿਆ ਕਿਵੇਂ? ਪਰ ਇਹ ਕੰਮ ਨਹੀਂ, ਇਹ ਕੋਈ ਤਰੀਕਾ ਨਹੀਂ ਹੁੰਦਾ। ਤਰੀਕਾ ਹੁੰਦਾ ਆਪਣੇ ਅੰਦਰ ਕੁਆਲਿਟੀ ਪੈਦਾ ਕਰਕੇ ਉੱਥੇ ਤੱਕ ਪਹੁੰਚਣਾ। ਬੁਝ ਗਿਆ ਕਿਸੇ ਦੇ ਘਰ ਦਾ ਦੀਵਾ, ਖੁਸ਼ ਹੋ ਜਾਓ, ਜਗਾ ਲਓ ਦੀਵੇ। ਉਹ ਕਹਿੰਦਾ ਸੀ ਨਾ ਪਿੱਛੇ ਜਿਹੇ ਵੀ ਮੈਂ ਤੇ ਮੇਰਾ ਜਨਾਜ਼ਾ ਉੱਠਣਾ ਜਵਾਨੀ 'ਚ, ਕਹਿੰਦੇ ਅਸਾਂ ਤਾਂ ਜੋਬਨ ਰੁੱਤੇ ਮਰਨਾ, ਉਹ ਗੱਲਾਂ ਪੂਰੀਆਂ ਹੋ ਗਈਆਂ ਅੱਜ। ਦੁੱਖ ਹੈ, ਠੀਕ ਹੈ, ਗੁਰਬਾਣੀ ਦਾ ਪ੍ਰਚਾਰ ਕਰਦੇ ਆ, ਪਰ ਗੁਰਬਾਣੀ ਇਹ ਥੋੜਾ ਕਹਿੰਦੀ ਲੋਕਾਂ ਨੂੰ ਮਾਰੋ। ਖੁੱਲ੍ਹ ਕੇ ਬੋਲੋ ਓਏ, ਸਾਰੇ ਬੋਲੋ ਵੀ ਯਾਰ ਬੰਦੇ ਨਾ ਮਾਰੋ, ਬੰਦੇ ਨਾ ਮਾਰੋ, ਕਿਸੇ ਦਾ ਪੁੱਤ ਨਾ ਮਾਰੋ, ਕਿਸੇ ਦਾ ਭਰਾ ਨਾ ਮਾਰੋ, ਕਿਸੇ ਦਾ ਦੋਸਤ ਨਾ ਮਾਰੋ, ਕਿਸੇ ਕੁੱਤੇ ਨੂੰ ਵੀ ਨਾ ਮਾਰੋ ਯਾਰ, ਬੰਦੇ ਨਾ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਕੱਲ੍ਹ ਬਾਹਰ ਆ, ਮੈਨੂੰ ਖਬਰ ਆਈ ਹੈ ਪੰਜਾਬ ਤੋਂ, ਅੱਗ ਵਾਂਗੂ ਫੈਲੀ ਹੈ ਕਿ ਜਿੱਥੇ ਸਿੱਧੂ ਮੂਸੇਵਾਲੇ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਸੜਕ ਤੇ ਜਾਂਦਿਆਂ ਕਤਲ ਕਰ ਦਿੱਤਾ ਗਿਆ। ਕਈ ਵਾਰੀ ਤੁਸੀਂ ਸੋਚੋਗੇ ਅਸੀਂ ਤੇ ਧਾਰਮਿਕ ਲੋਕ ਹਾਂ, ਪ੍ਰਚਾਰ ਕਰਨ ਵਾਲੇ ਲੋਕ ਹਾਂ, ਗੁਰਬਾਣੀ ਦੀਆਂ ਗੱਲਾਂ ਕਰਨ ਵਾਲੇ ਲੋਕ ਹਾਂ, ਅਸੀਂ ਇਹਨਾਂ ਗਾਉਣ ਵਾਲਿਆਂ ਦੇ ਜੀਣ ਜਾਂ ਮਰਨ ਤੋਂ ਕੀ ਲੈਣਾ? ਪਰ ਵੀਰੋ, ਉਹਦੇ ਜੇ ਮੈਂ ਗਾਉਣ ਨਾਲ ਕੁਛ ਨਹੀਂ ਨਾ ਲੈਣਾ, ਪਰ ਮੈਂ ਉਹਦੇ ਧੜਕਦੇ ਦਿਲ ਨਾਲ ਤਾਂ ਮੈਨੂੰ ਵੀ ਪਿਆਰ ਹੈ।
ਚੱਲਦੇ ਸਾਹਾਂ ਨਾਲ ਤਾਂ ਮੈਂ ਵੀ ਪਿਆਰ ਕਰਦਾ, ਇਨਸਾਨੀਅਤ ਨਾਲ ਤਾਂ ਮੈਂ ਪਿਆਰ ਕਰਦਾ। ਬੰਦਾ ਜਿਉਂਦਾ ਰਵੇ ਇਹ ਤਾਂ ਚਾਹੁੰਦਾ ਮੈਂ। ਮੈਂ ਤਾਂ ਕੁੱਤਾ ਵੀ ਨਹੀਂ ਚਾਹੁੰਦਾ ਕੋਈ ਮਰੇ ਕਿਸੇ ਦਾ। ਇਸ ਗੱਲ ਦਾ ਤੇ ਦਰਦ ਹੈ ਨਾ ਅੰਦਰ। ਨਾਲੇ ਉਹ ਬੱਚਾ ਕਿਸ ਤਰ੍ਹਾਂ ਦੇ ਗੀਤ ਗਾਉਂਦਾ ਸੀ, ਮੈਂ ਬਹੁਤੇ ਨਹੀਂ ਸੁਣੇ, ਪਰ ਮੇਰੇ ਨਾਲ ਕਈ ਵਾਰੀ ਉਹ ਬੰਦਾ ਫੋਨ ਤੇ ਗੱਲ ਕਰਦਾ ਸੀ। ਮੈਨੂੰ ਪਿੱਛੇ ਮਿਲਣ ਆਇਆ, ਇੰਨਾ ਕੋਮਲ ਮਨ, ਕੋਮਲ ਦਿਲ ਉਹਦੇ ਅੰਦਰ, ਇੱਕ ਦਰਦਮੰਦ, ਦਰਦਾਂ ਦਾ ਭਰਿਆ ਹੋਇਆ, ਪਿਆਰ ਦਾ ਭਰਿਆ ਹੋਇਆ ਦਿਲ ਸੀ ਉਹਦੇ ਅੰਦਰ। ਤੇ ਅੱਜ ਪਤਾ ਮੈਨੂੰ ਕਿੰਨਾ ਦੁੱਖ ਲੱਗ ਰਿਹਾ? ਦੋ ਘੰਟੇ ਦੀ ਉਹਦੇ ਨਾਲ ਮਿਲਣੀ ਨੇ ਮੇਰਾ ਮਨ ਇੰਨਾ ਮੋਹਿਆ ਸੀ। ਜਿੱਦਾਂ ਮੇਰੇ ਤੇ ਅਟੈਕ ਹੋਇਆ ਸੀ ਨਾ ਸਤਾਰਾਂ ਮਈ ਦੋ ਹਜ਼ਾਰ ਸੋਲਾਂ ਚ, ਅੱਜ ਲੱਗਦਾ ਜਿਵੇਂ ਮੇਰੇ ਤੇ ਦੁਬਾਰਾ ਅਟੈਕ ਹੋਇਆ ਹੋਵੇ, ਓਨਾ ਹੀ ਦੁੱਖ ਲੱਗ ਰਿਹਾ ਅੱਜ ਮੈਨੂੰ। ਕਿਸੇ ਦੇ ਸਾਹ ਰੋਕ ਦੇਣੇ ਤੇ ਕੋਈ ਹੱਲ ਨਹੀਂ, ਕਿਸੇ ਦੀ ਜਾਨ ਖੋਹ ਲੈਣੀ ਤਾਂ ਕੋਈ ਹੱਲ ਨਹੀਂ, ਹੋਣ ਵਾਲੀ ਪਤਨੀ ਨੂੰ ਪਹਿਲਾਂ ਹੀ ਵਿਧਵਾ ਬਣਾ ਦੇਣਾ ਇਹ ਤਾਂ ਕੋਈ ਹੱਲ ਨਹੀਂ, ਮਾਂ ਦਾ ਪੁੱਤ ਖੋਹ ਲੈਣਾ ਤਾਂ ਕੋਈ ਹੱਲ ਨਹੀਂ, ਪਿਓ ਦਾ ਲਖਤੇ ਜਿਗਰ ਖੋਹ ਲੈਣਾ ਤਾਂ ਕੋਈ ਹੱਲ ਨਹੀਂ। ਕਰੋੜਾਂ ਬੰਦੇ ਉਹਨੂੰ ਪਿਆਰ ਕਰਦੇ ਸੀ, ਉਹਨੂੰ ਖੋਹ ਲੈਣਾ ਇਹ ਤਾਂ ਕੋਈ ਹੱਲ ਨਹੀਂ। ਮੈਂ ਨਹੀਂ ਸੁਣਿਆ ਕਿ ਸਿੱਧੂ ਨੇ ਫਲਾਣੇ ਬੰਦੇ ਦਾ ਕਤਲ ਕੀਤਾ, ਇਹ ਮਾਰਨ ਜਾਂਦਾ ਸੀ, ਬੋਲਦਾ ਸੀ, ਗੱਲ ਕਰਦਾ ਸੀ, ਗਾਉਂਦਾ ਸੀ। ਗਾਉਣ ਦਾ ਜਵਾਬ ਗਾਉਣ ਨਾਲ ਦਿੱਤਾ ਜਾਂਦਾ, ਬੋਲਣ ਦਾ ਜਵਾਬ ਬੋਲਣ ਨਾਲ ਦਿੱਤਾ ਜਾਂਦਾ। ਪਰ ਇੱਕ ਬੋਲਦਾ, ਅਗਲਾ ਦੂਸਰਾ ਹਥਿਆਰ ਨਾਲ ਜਵਾਬ ਦਿੰਦਾ। ਇਹ ਕਿੱਧਰ ਦਾ ਇਨਸਾਫ ਹੈ? ਮਾਂ ਦਾ ਪੁੱਤ ਖੋਹ ਲੈਣਾ ਤਾਂ ਕੋਈ ਹੱਲ ਨਹੀਂ, ਪਿਓ ਦਾ ਲਖਤੇ ਜਿਗਰ ਖੋਹ ਲੈਣਾ ਤਾਂ ਕੋਈ ਹੱਲ ਨਹੀਂ। ਕਰੋੜਾਂ ਬੰਦੇ ਉਹਨੂੰ ਪਿਆਰ ਕਰਦੇ ਸੀ, ਉਹਨੂੰ ਖੋਹ ਲੈਣਾ ਇਹ ਤਾਂ ਕੋਈ ਹੱਲ ਨਹੀਂ। ਮੈਂ ਨਹੀਂ ਸੁਣਿਆ ਕਿ ਸਿੱਧੂ ਨੇ ਫਲਾਣੇ ਬੰਦੇ ਦਾ ਕਤਲ ਕੀਤਾ, ਇਹ ਮਾਰਨ ਜਾਂਦਾ ਸੀ, ਬੋਲਦਾ ਸੀ, ਗੱਲ ਕਰਦਾ ਸੀ, ਗਾਉਂਦਾ ਸੀ। ਗਾਉਣ ਦਾ ਜਵਾਬ ਗਾਉਣ ਨਾਲ ਦਿੱਤਾ ਜਾਂਦਾ, ਬੋਲਣ ਦਾ ਜਵਾਬ ਬੋਲਣ ਨਾਲ ਦਿੱਤਾ ਜਾਂਦਾ। ਪਰ ਇੱਕ ਬੋਲਦਾ, ਅਗਲਾ ਦੂਸਰਾ ਹਥਿਆਰ ਨਾਲ ਜਵਾਬ ਦਿੰਦਾ। ਇਹ ਕਿੱਧਰ ਦਾ ਇਨਸਾਫ ਹੈ? ਕੀ ਹੋ ਗਿਆ ਸਾਨੂੰ? ਤੇ ਮੈਂ ਦੱਸਾਂ ਤੁਹਾਨੂੰ ਵੀਰੋ, ਮੂਸੇ ਵਾਲੇ ਦਾ ਕਸੂਰ ਕੀ ਸੀ? ਉਹਦਾ ਇੱਕ ਕਸੂਰ ਸੀ, ਉਸ ਬੰਦੇ ਦੀ ਚੜ੍ਹਾਈ ਬਹੁਤ ਸੀ। ਉਹ ਬੰਦਾ ਕਿਸੇ ਤੋਂ ਦਬਦਾ ਨਹੀਂ ਸੀ। ਉਹਦਾ ਕਸੂਰ ਇਹ ਸੀ ਉਹ ਜਿੱਦੀ ਸੀ। ਉਹਦਾ ਕਸੂਰ ਇਹ ਸੀ, ਉਹ ਕੱਲੇ ਕੱਲੇ ਦੀ ਚਾਪਲੂਸੀ ਨਹੀਂ ਸੀ ਕਰਦਾ। ਉਹਦਾ ਕਸੂਰ ਇਹ ਸੀ, ਉਹ ਭੀੜ ਤੋਂ ਵੱਖਰਾ ਸੀ। ਭੀੜ ਚਾਹੁੰਦੀ ਹੈ ਸਾਡੇ ਨਾਲ ਰਲ ਕੇ ਚੱਲੋ, ਤੇ ਜਿਹੜਾ ਭੀੜ ਤੋਂ ਵੱਖਰਾ ਚੱਲੇਗਾ, ਹਟ ਕੇ ਚੱਲੇਗਾ, ਇਹ ਭੀੜ ਉਹਦੇ ਨਾਲ ਇਦਾਂ ਹੀ ਕਰੇਗੀ। ਕਰੋੜਾਂ ਉਹਦੇ ਫੈਨ ਹੋਣਗੇ, ਪਰ ਉਹਦੇ ਵਰਗੇ ਉਹਦੇ ਫੈਨ ਨਹੀਂ ਸਨ। ਉਹਦੇ ਫੀਲਡ ਦੇ ਦਿਲੋਂ ਬੜੇ ਬੰਦੇ ਨਫ਼ਰਤ ਕਰਦੇ ਸੀ, ਕਹਿੰਦੇ ਜਿੱਦਣ ਤੋਂ ਆਇਆ ਸਾਡੀ ਰੋਜੀ ਰੋਟੀ ਬੰਦ ਹੋ ਗਈ। ਇਹਦੂ ਹੀ ਬੱਲੇ ਬੱਲੇ। ਕਈ ਵਾਰੀ ਨਾ ਬੰਦਾ ਖੁਦ ਬਹੁਤ ਸਤਿਕਾਰ 'ਚ ਹੁੰਦਾ ਹੈ, ਪਰ ਦੂਜਾ ਜਦੋਂ ਉੱਤੇ ਆਕਾਸ਼ਾਂ 'ਚ ਉੱਡਦਾ ਹੈ, ਬਰਦਾਸ਼ਤ ਨਹੀਂ ਹੁੰਦਾ। ਸਾਡੇ ਪੰਜਾਬੀਆਂ 'ਚ, ਸਾਡੇ ਲੋਕਾਂ 'ਚ, ਧਰਮ ਵਿੱਚ, ਸਮਾਜ ਵਿੱਚ, ਰਾਜਨੀਤੀ ਵਿੱਚ, ਗਾਉਣ ਵਾਲਿਆਂ 'ਚ ਜਿਹੜਾ ਜਿਹੜਾ ਉੱਪਰ ਗਿਆ, ਇਹਨਾਂ ਨੇ ਚੱਕ ਕੇ ਥੱਲੇ ਲਾਇਆ। ਲਾਓ ਥੱਲੇ ਆਪਣੀ ਕੁਆਲਿਟੀ ਨਾਲ, ਪਰ ਕਤਲ ਕਰਨਾ ਯਾਰ ਕਿੱਧਰ ਦੀ ਸੋਚ ਹੋਈ? ਬੰਦੇ ਨੂੰ ਮਾਰ ਦੇਣਾ ਇਹ ਕਿੱਧਰ ਦੀ ਸੋਚ ਹੋਈ? ਇੱਥੇ ਵੇਖਦਾ ਸੜਕਾਂ ਤੇ ਜਾਂਦੇ ਆ ਕਿਸੇ ਨੂੰ ਨਾ, ਇੱਥੇ ਜਾਨਵਰ ਵੀ ਲੰਘਦਾ, ਬਿੱਲੀ ਵੀ ਲੰਘਦੀ ਹੈ, ਕਹਿੰਦੇ ਹਿੱਟ ਨਾ ਕਰ ਜਾਏ ਯਾਰ, ਤਕਲੀਫ ਨਾ ਹੋ ਜਾਏ। ਪਰ ਉਸ ਬੰਦੇ ਕੋਲ ਤੇ ਬੜਾ ਕੋਮਲ ਦਿਲ ਸੀ ਯਾਰ, ਕੁਛ ਵੀ ਨਹੀਂ ਸੀ ਅਜੇ ਤੋਂ ਉਮਰ। ਆਪਣੀ ਕੁਆਲਿਟੀ ਲਿਆਉਂਦੇ, ਅੱਗੇ ਵੱਧਦੇ, ਉੱਥੇ ਉੱਥੇ ਸ਼ੋਅ ਕਰਦੇ ਜਿੱਥੇ ਉਹ ਕਰਕੇ ਆਇਆ ਸੀ। ਇਸ ਗੱਲ ਦਾ ਦੁੱਖ ਹੈ ਅੱਜ ਕਿੱਦਾਂ ਦੇ ਪੰਜਾਬੀ ਬਣ ਰਹੇ ਹਾਂ ਅਸੀਂ। ਹੋ ਸਕਦਾ ਹੈ ਬੰਦਾ ਰਾਜਨੀਤੀ, ਗੰਦੀ ਰਾਜਨੀਤੀ, ਉਹਦੀ ਭੇਟ ਚੜ ਗਿਆ ਹੋਵੇ। ਦੋ ਗੱਲਾਂ ਕਵਾਂਗਾ ਸਰਕਾਰ ਨੂੰ ਵੀ, ਦੋਨੇ ਗੱਲਾਂ ਇਕੱਠੀਆਂ ਸੁਣਿਓ। ਪੰਜਾਬ ਸਰਕਾਰ ਦਾ ਲਾਅ ਐਂਡ ਆਰਡਰ ਕਿੱਥੇ ਹੈ ਤੇ ਪੰਜਾਬ ਸਰਕਾਰ ਦੀ ਇੰਟੈਲੀਜੈਂਸੀ ਕਿੱਥੇ ਹੈ? ਇੱਕ ਗੱਲ ਤੇ ਇਹਨਾਂ ਤੇ ਸਵਾਲੀਆ ਚਿੰਨ੍ਹ ਹੈ, ਪਰ ਨਾਲ ਇਹ ਵੀ ਸੋਚਣਾ ਪੈਣਾ ਹੈ, ਆ ਦੂਜੀਆਂ ਪਾਰਟੀਆਂ ਉਹ ਵੀ ਤੇ ਚਾਹੁੰਦੀਆਂ ਨੇ ਕਿ ਪੰਜਾਬ 'ਚ ਗੰਦ ਪਵੇ, ਪਤਾ ਲੱਗੇ ਵੀ ਪੰਜਾਬ 'ਚ ਹਿੱਲਿਆ ਪਿਆ, ਪੰਜਾਬ ਦਾ ਮਾਹੌਲ ਖਰਾਬ ਹੋਇਆ।